ਹਾਂਜੀ ਗਾਇਸ, ਸਤਿ ਸ਼੍ਰੀ ਅਕਾਲ ਜੀ, welcome to Prabhdeol vlogs. ਤੇ ਅੱਜ ਦਾ ਵਲੌਗ ਸਟਾਰਟ ਕਰਨਾ ਆ ਪੌਣੇ ਸੱਤ ਵਜੇ, ਕਰਨਾ ਤੇ ਵੈਸੇ ਛੇ ਵਜੇ ਹੀ, ਕਿਉਂਕਿ ਅਸੀਂ ਜਾਣਾ ਆ ਵਿਕਟੋਰੀਆ ਵੱਲ ਨੂੰ। ਜਾਣਾ ਛੇ ਵਜੇ ਹੀ ਜਾਣਾ ਸੀ, ਲੇਕਿਨ ਅਸੀਂ ਹੋ ਗਏ ਆ ਚਾਲੀ ਮਿੰਟ ਲੇਟ, ਕਿਉਂਕਿ ਰਾਤ ਅਸੀਂ ਸੁੱਤੇ ਨਹੀਂ ਹਾਂ ਤੇ ਸਾਰੇ ਲੇਟ ਹੋ ਗਏ, ਨਾ ਕਿਸੇ ਨੇ ਕਿਸੇ ਨੂੰ ਉਠਾਇਆ। ਤੇ ਹੁਣ ਸਾਰੇ ਫਟਾਫਟ ਜਾਂਦਾ ਹੈ, ਕਿਉਂਕਿ ਫੈਰੀ ਲੈਣੀ ਆ ਚਾਲੀ ਮਿੰਟ ਪਹਿਲੋਂ, ਜੇ ਨਾ ਲਈ ਗਈ ਤੇ ਫਿਰ ਮਿਲੇਗੀ ਇੱਕ ਘੰਟੇ ਬਾਅਦ। ਆ ਵੀ ਜਨਾਬ ਫਟਾਫਟ ਤਿਆਰ ਹੋ ਕੇ, ਮੈਂ ਵੀ ਫਟਾਫਟ ਤਿਆਰ ਹੋ ਕੇ, ਤੇ ਭਾਈਏ ਹੁਣੀ ਉਹ ਸਾਡੇ ਤੋਂ ਪੰਦਰਾਂ ਮਿੰਟ ਪਹਿਲੋਂ, ਵੀਹ ਮਿੰਟ ਪਹਿਲੋਂ ਨਿਕਲ ਗਏ ਆ, ਕਿਉਂਕਿ ਉਹ ਰੈਡੀ ਸ਼ੈਡੀ ਹੋ ਗਏ ਸੀ। ਸੋਢੀ ਵੀ ਰੈਡੀ ਹੋ ਗਿਆ ਸੀ, ਸਾਰੇ ਰੈਡੀ ਹੋ ਗਏ ਸੀ ਲਮਸਮ, ਤੇ ਉਹ ਨਿਕਲ ਗਏ ਆ ਤੇ ਅਸੀਂ ਆ ਪਿੱਛੇ। ਵੇਖੋ ਅਸੀਂ ਪਹੁੰਚ ਸਕਦੇ ਆ, ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਜਾਣ ਦੀ।
ਵੇਖੀ ਆਇਆ ਤੇ ਨਹੀਂ ਬਾਹਰ।
ਹਾਂਜੀ ਗਾਇਸ, ਅਸੀਂ ਪਹੁੰਚ ਗਏ ਹਾਂ ਫੈਰੀ ਟਰਮੀਨਲ ਤੇ, ਤੇ ਇੱਥੇ ਕਰਾਉਂਦੇ ਨੇ ਟਿਕਟ ਸਕੈਨ,
I have tickets.
ਤੇ
ਰਹਿਣ ਦੇ, ਬੰਦ ਕਰ ਦੇ।
ਇੱਥੇ ਜਾ ਕੇ ਭਾਈ ਹੋਣੀ ਤੇ ਚੱਲ ਗਏ ਨੇ ਅੰਦਰ, ਤੇ ਹੁਣ ਅਸੀਂ ਜਾਵਾਂਗੇ ਅੰਦਰ ਤੇ ਫਿਰ ਅਸੀਂ ਜਾਂਦੇ ਆ। ਉਹ ਪਹੁੰਚ ਗਏ ਕਿ ਟਿਕਟ ਸਕੈਨ ਵਗੈਰਾ ਕਰਾਉਣੀ ਆ ਤੇ ਉਸ ਤੋਂ ਬਾਅਦ ਅੱਗੇ ਜਾਣਾ। ਤੇ ਕਹਿੰਦੇ ਨਾ ਜ਼ਿਆਦਾ ਭੀੜ ਵੀ ਨਹੀਂ ਹੈਗੀ, ਆਈ ਚੱਲਿਓ। ਤੇ ਹੁਣ ਅਸੀਂ ਜਾਂਦੇ ਆ, ਫਿਰ ਫੈਰੀ 'ਚ ਬਹਿ ਕੇ ਤੁਹਾਨੂੰ ਵਿਖਾਉਂਦੇ ਆ ਫੈਰੀ।
ਇਕਤਾਲੀ।
ਨਾਲਿਆਂ ਦੇ ਇੱਥੇ ਵਿਊ ਬੜਾ ਵਧੀਆ ਹੁੰਦਾ, ਨਾਲੇ ਵਧੀਆ ਵਧੀਆ ਵਿਊ ਕੈਪਚਰ ਕਰਾਂਗੇ ਤੇ ਤੁਸੀਂ ਵੀ ਇੰਜੋਏ ਕਰਿਓ ਤੇ ਅਸੀਂ ਵੀ ਕਰਾਂਗੇ। ਗਾਇਸ, ਰੋਨੀ ਭਾਈ ਦਾ ਫੋਨ ਆਇਆ ਸੀ, ਕਿੱਥੇ ਉਹ? ਕਹਿੰਦੇ ਕਾਫੀ ਲੈ ਕੇ ਆਉਂਦੇ ਆ। ਸਾਨੂੰ ਪਤਾ ਨਹੀਂ, ਇਹ ਤੇ ਸਾਡੇ ਨਾਲ ਦੀ ਲਾਈਨ 'ਚ ਹੀ ਆਹ ਖਲੋਤੀ ਨਾਲ ਦੀ ਗੱਡੀ ਚਿੱਟੀ ਵਾਲੀ। ਤੇ ਹੁਣ ਅਸੀਂ ਚੱਲੇ ਆ ਕਾਫੀ ਲੈਣ, ਕਿਉਂਕਿ ਅੰਦਰ ਬੋਰਡਿੰਗ ਹੁੰਦੇ ਨੂੰ ਮੈਨੂੰ ਲੱਗਦਾ ਵਾਹਵਾ ਟਾਈਮ ਲੱਗ ਜਾਣਾ। ਸੋ ਤਦ ਤੱਕ ਕਰਾਂ ਕਾਫੀ ਦਾ enjoy. He is waiting here. ਚਲੋ ਚੱਲਦੇ ਹਾਂ, ਵੇਖਦੇ ਆ ਤੇ ਅੰਦਰ ਦਾ ਮਾਹੌਲ ਚਲੋ ਵਿਖਾਉਂਦੇ ਤੁਹਾਨੂੰ। ਕਿੰਨੀ ਦੇਰ ਹੋ ਗਈ ਭਾਈ ਖਲੋਤਿਆਂ ਤੁਹਾਨੂੰ?
ਯਾਰ, ਹੋ ਗਿਆ ਚੱਕਰ ਕੀ ਸਾਲਾ ਜਾਮ ਜਾਂ ਤੇ ਉਹੀ ਫੈਰੀ ਤੇ ਕਹਿਣਗੇ ਕਿ ਨਹੀਂ?
ਹਨਾ, ਵਾਹਵਾ ਹੀ ਲਾਈਨ ਲੱਗੀ ਹੈ ਨਾ,
ਭੈਣ ਚੋਦ, ਪਤਾ ਲੱਗਾ ਤਾਂ ਸਾਡੀ ਫੈਰੀ ਮਿਸ ਹੋ ਗਿਆ।
ਐਵੇਂ ਕਿਵੇਂ ਮੈਸੇਜ ਹੈਗੀ।
ਭੈਣ ਚੋਦ, ਵਾਰੀ ਫੇਰ ਜਾਣਾ ਭੈਣ ਚੋਦ, ਚੌਧਰੀ ਬਾਣਾ ਤੇਰਾ ਆ ਜਾ, ਪਤਾ ਲੱਗੇ ਤੇਰੇ ਮਾਈ ਦਾ ਚੱਲ ਪਿਆ।
ਤੇ ਗਾਇਸ, ਇਹ ਇੱਥੋਂ ਦਾ ਮਾਹੌਲ, ਲੈਨੇ ਆ ਕਾਫੀ ਤੇ ਵਿਊ ਦਾ ਇੰਜੋਏ ਕਰਦੇ ਆ। ਤੇ ਗਾਇਸ, ਬੋਰਡਿੰਗ ਹੋਣ ਲੱਗ ਪਈ ਆ, ਗੱਡੀਆਂ ਆਂਦੀਆਂ ਜਾਂਦੀਆਂ ਹੁਣ ਸ਼ਿਪ ਦੇ ਅੰਦਰ। ਪਹਿਲਾਂ ਇੱਥੋਂ ਸ਼ਿਪ ਗੱਡੀਆਂ ਬਾਹਰ ਆਈਆਂ ਤੇ ਅਸੀਂ ਇੱਥੇ ਖਲੋਤੇ ਆ ਸਵਾ ਸੱਤ ਵਜੇ ਦੇ, ਤੇ ਟਾਈਮ ਹੋ ਗਿਆ ਵਾ ਹੁਣ ਪੌਣੇ ਅੱਠ। ਪੰਦਰਾਂ ਮਿੰਟਾਂ ਬਾਅਦ ਇਹ ਫੇਰ ਤੁਰ ਪੈਣੀ ਆ। ਫਿਰ ਤੁਹਾਨੂੰ ਵਿਖਾਵਾਂਗੇ ਘੈਂਟ ਘੈਂਟ ਦੇ ਵਿਊ ਤੇ ਸਿਨੇਮੈਟਿਕਸ। ਤੇ ਹੁਣ ਅਸੀਂ ਖਾਣਾ ਆ ਸਟਾਰਬਕਸ।
ਹੁਣ ਡਰਾਈਵਰ ਸਾਹਿਬ ਨੇ ਸਾਡੇ, ਜਿਨ੍ਹਾਂ ਨੇ ਪੰਦਰਾਂ ਮਿੰਟਾਂ 'ਚ ਗੱਡੀ ਸਰੀ ਤੋਂ ਇੱਥੇ ਲਾਈ, ਕਿਉਂਕਿ ਅਸੀਂ ਹੋ ਗਏ ਹਾਂ ਲੇਟ, ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ। ਤੇ ਆਹ ਵਾ ਸਮੁੰਦਰ। ਫਿਰ ਤੁਹਾਨੂੰ ਵਿਖਾਵਾਂਗੇ ਵਿਕਟੋਰੀਆ। ਅਸੀਂ ਵੀ ਪਹਿਲੀ ਵਾਰੀ ਜਾਣਾ, ਤੁਸੀਂ ਵੀ ਐਕਸਪੀਰੀਅੰਸ ਕਰਿਓ ਸਾਡੇ ਨਾਲ। ਤੇ ਗਾਇਸ, ਗੱਡੀ ਬਾਹਰ ਕਰਕੇ ਹੁਣ ਅਸੀਂ ਚੱਲੇ ਹਾਂ ਉੱਤੇ। ਭਾਜੀ ਹੁਣੀ ਚਲੇ ਗਏ ਨੇ ਤੇ ਅਸੀਂ ਜਾਣਾ ਆ ਆਹ ਫੈਰੀ ਦੇ ਅੰਦਰ ਦਾ।
ਇਹ ਡੈਕ ਹੈ ਸ਼ਿਪ ਦੇ।
ਅੱਛਾ, ਆਹ ਸ਼ਿਪ ਦੇ ਡੈਕ ਨੇ। ਹੁਣ ਅਸੀਂ ਜਾਵਾਂਗੇ ਉੱਤੇ ਟੈਰੇਸ ਤੇ ਤੇ ਤੁਹਾਨੂੰ ਵਿਖਾਵਾਂਗੇ ਜ਼ਬਰਦਸਤ ਘੈਂਟ ਜਿਹੇ ਵਿਊ। ਬਿਜ਼ਨਸ ਵਰਕ ਸਟੇਸ਼ਨ ਆਹ ਪੈਸੇਂਜਰ ਡੈਕ ਛੇ ਹੈ।
ਸੁਣੀ।
ਗਾਇਸ, ਸਾਨੂੰ ਆਪ ਨਹੀਂ ਪਤਾ ਕਿੱਥੇ ਜਾਣਾ, ਨਾਲ ਨਾਲ ਲੋਕਾਂ ਦੇ ਚੱਲੀ ਜਾਂਦੇ ਆ, ਤੁਹਾਨੂੰ ਵੀ ਵਿਖਾਈ ਜਾਂਦੇ ਆ। ਆਹ ਤੇ ਵਾਸ਼ਰੂਮ ਆ। ਮਿੱਤਰੋ, ਅਸੀਂ ਆ ਗਏ ਆ ਸ਼ਿਪ ਦੀ ਟੈਰੇਸ ਤੇ। ਆਹ ਵਾ ਮਾਹੌਲ, ਉਹ ਸਾਹਮਣੇ ਖਲੋਤੀ ਦੂਸਰੀ। ਆਪਾਂ ਟੈਰੇਸ ਕਹਿੰਦੇ ਆ, ਲੇਕਿਨ ਇਹਨੂੰ ਕਹਿੰਦੇ ਸਨ ਡੈਕ ਆ। ਹੁਣੇ ਹੀ ਬਸ ਤੁਰਨੀ ਵਾਲੀ ਆ, ਫਿਰ ਤੁਹਾਨੂੰ ਵਿਖਾਉਣਾ ਘੈਂਟ ਘੈਂਟ ਜੇ। ਲਵਾਂਗੇ ਪੂਰੀ ਟਾਈਟੈਨਿਕ ਵਾਲੀ ਫੀਲ ਤੇ ਤੁਹਾਨੂੰ ਵੀ ਦਵਾਵਾਂਗੇ ਬਿਲਕੁਲ।
ਬਈ ਅਸੀਂ ਅਸੀਂ ਬੈਠੇ ਆ
ਇਧਰ ਨੂੰ ਇਧਰ ਧੁੱਪੇ ਆਓ ਨਾ, ਧੁੱਪੇ।
ਅਸੀਂ ਬੈਠੇ ਆ ਇਹ ਸ਼ਿਪ 'ਚ ਪਹਿਲੀ ਵਾਰ ਤੇ ਸਾਡੇ ਲਈ ਤਾਂ ਇਹ ਟਾਈਟੈਨਿਕ ਹੀ ਆ, ਕਿਉਂਕਿ ਇਹ ਜ਼ਿੰਦਗੀ ਦਾ ਹੁਣ ਤੋਂ ਲੈ ਕੇ ਬਾਈ ਸਾਲ 'ਚ ਇਹ ਪਹਿਲਾ ਮੌਕਾ ਹੈ ਸਾਨੂੰ ਸ਼ਿਪ ਦਾ, ਸੋ ਸਾਡੇ ਲਈ ਇਹ ਟਾਈਟੈਨਿਕ ਆ।
ਪਹਿਲਾ ਐਕਸਪੀਰੀਅੰਸ।
ਗਾਂਹ ਵੇਖੋ ਹੁਣ ਕਿਹੜੀ ਵੱਡੀ ਸ਼ਿਪ 'ਚ ਬਵਾਂਗੇ।
ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਕਹਿੰਦਾ ਨੇ। ਟਾਈਟੈਨਿਕ ਤੋਂ ਘੱਟ ਵੀ ਨਹੀਂਗਾ ਤਾਂ ਟਾਈਟੈਨਿਕ ਵੀ ਨਹੀਂਗਾ।
ਯਾਰ
ਤੇ ਆਹ ਤੁਰ ਪਈ ਆ ਤੇ ਸਾਡੀ ਪਤਾ ਨਹੀਂ ਕਦੋਂ ਤੁਰਨੀ ਆ। ਵੇਹਨੇ ਆ ਤੇ ਤੁਹਾਨੂੰ ਵੀ ਤਰਾਉਂਦੇ ਆ। ਸਾਡੇ ਨਾਲ ਦੇ ਮਿੱਤਰ ਬੈਠੇ ਨੇ ਉਹ ਜਿੱਥੇ ਉਹਨਾਂ ਨੂੰ ਕੋਈ ਦਿਖਣਾ ਵੀ ਨਹੀਂਗਾ, ਤੇ ਸਾਨੂੰ ਆਵਾਜ਼ਾਂ ਮਾਰੀ ਜਾਂਦੇ ਸੀ। ਪਹਿਲੀਆਂ ਸੀਟਾਂ ਘੇਰ ਕੇ ਬਹਿ ਗਏ ਨੇ, ਸਾਨੂੰ ਪਤਾ ਨਹੀਂ ਦੇਣਗੇ ਕਿ ਨਹੀਂ। ਤੇ ਉਹ ਗਾਈਸ, ਉਹ ਤੁਰ ਪਈ ਏ, ਸਾਡੀ ਵੀ ਤੁਰੇਗੀ, ਨਾਲ ਤੁਹਾਨੂੰ ਵੀ ਤਰਾਵਾਂਗੇ ਤੇ ਵਿਖਾਵਾਂਗੇ ਇੱਥੋਂ ਦੇ ਮਾਹੌਲ ਚਾਲ। ਲੋਕੀ ਬੈਠੇ ਨੇ, ਵਿਊ ਦਾ ਇੰਜੋਏ ਲੈ ਰਹੇ ਨੇ, ਨਾਲ ਅਸੀਂ ਵੀ ਰਵਾਂਗੇ। ਆਹ ਬੈਠੇ ਨੇ ਸਾਡੇ ਨਾਲ ਦੇ ਮਿੱਤਰ।
ਬਸ ਖਾਣ ਨੂੰ ਕੀ ਆ?
ਖਾਲੀ ਆ।
ਖਾਣ ਨੂੰ ਕੀ ਆ?
ਖਾਲੀ ਕੁਛ ਨਹੀਂ ਹੈਗਾ।
ਸੋ ਗਾਇਸ, ਫੈਰੀ ਜਿਹੜੀ ਆ ਤੁਰ ਪਈ ਆ, ਆਹ ਦੀ ਸਪੀਡ ਇੰਨੇ ਲੋਕੀ ਖਲੋਤੇ ਨੇ ਬਾਹਰ। ਆ ਭਾਈ ਨਿਕਲ ਕੇ ਆ ਗਿਆ, ਸਾਰੇ ਮਿੱਤਰ ਪਿਆਰੇ ਆ ਗਏ ਆ ਤੇ ਉਹ ਵੇਖੋ ਤੁਸੀਂ ਚੱਲਾ।
ਯਾਤਰਾ ਦੀ ਸ਼ੁਰੂਆਤ ਹੈ, ਪਰ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਜਿਵੇਂ ਸਾਡੀ ਇਹ ਟਾਈਟੈਨਿਕ ਦਾ ਜਹਾਜ਼ ਅੱਗੇ ਵੱਧਦਾ ਰਹੇਗਾ, ਤੁਹਾਨੂੰ ਐਸੇ ਐਸੇ ਨਜ਼ਾਰੇ ਦਿਖਾਵਾਂਗੇ, ਐਸੇ ਐਸੇ ਤੁਹਾਨੂੰ ਵਿਊ ਦਿਖਾਵਾਂਗੇ, ਤੁਸੀਂ ਫਿਲਮਾਂ ਦੇ ਵਿੱਚ ਵੀ ਨਹੀਂ ਵੇਖੇ ਹੋਣੇ। ਇਹ ਇਹ ਆਉਣ ਵਾਲਾ ਸਮਾਂ ਬਹੁਤ ਬਿਹਤਰੀਨ ਹੋਣ ਵਾਲਾ ਹੈ। ਕੁਛ ਕੁਛ ਮਿੰਟਾਂ ਦੀ ਗੱਲ ਹੈ, ਇਹ ਸਟਾਰਟਿੰਗ ਪੁਆਇੰਟ ਹੈ। ਅਸੀਂ ਤੁਹਾਨੂੰ ਸਟਾਰਟਿੰਗ ਪੁਆਇੰਟ ਦਿਖਾਉਂਦੇ ਹਾਂ।
ਫਿਲਮ ਵਿੱਚ ਕੰਮ ਕਰਦੇ
ਬਾਕੀ
ਆ ਸਾਡੇ ਪੰਜਾਬੀ ਬਾਪੂ ਨੇ ਵਿਊ ਦਾ ਆਨੰਦ ਲੈਂਦੇ ਹੋਏ। ਗਾਇਸ, ਬਣੇ ਰਹੋ, ਤੁਹਾਨੂੰ ਦਿਖਾਉਂਦੇ ਆ ਨਾਲ ਦੇ ਨਾਲ। ਵਿਊ ਦਾ ਮਾੜਾ ਆਨੰਦ ਲੈ ਲਈਏ।
ਇਦਾਂ ਦੇ ਆ।
ਹਾਂ,
ਮੈਂ ਵੀ ਉਦੋਂ ਕੰਮ ਤੇ ਪਤਾ ਕਿੱਦਾਂ ਹੋਇਆ, ਮੈਂ ਕ੍ਰਸ਼ ਦੀ ਬੋਤਲ ਲਈ ਸਟਾਰਬਕਸ ਵਾਲੇ ਨੂੰ ਆਖਿਆ ਵੀ ਮੈਨੂੰ ਨਾ ਆਈਸ ਪਾ ਕੇ ਦੇ।
ਗਲਤ ਕੰਮ ਕਰਦੇ ਹੈਲਪ ਵੀਡੀਓ ਬਣਾਉਂਦੇ ਵਿਹਲਾ ਟਾਈਮ ਨਹੀਂ ਹੋਇਆ ਯਾਰ, ਕੋਈ ਹੈਲਪ ਨਹੀਂ ਸਮਾਲ।
ਉਹਨੇ ਮੈਨੂੰ ਆਈਸ ਪਾ ਕੇ, ਮੈਂ ਲਿਡ ਚੰਗੀ ਤਰ੍ਹਾਂ ਬੰਦ ਨਹੀਂ ਕੀਤੀ। ਯਾਰ, ਹੈਰੀ ਭਾਈ ਦੀ ਮੰਮੀ ਲੱਗਦੀ ਆ।
ਹੈ
ਉਹ ਹੈਰੀ ਭਾਈ ਦੀ ਮੰਮੀ ਲੱਗਦੀ ਆ।
ਕਿੱਥੇ? ਆਹੋ
ਉਹਨੇ ਇੱਧਰ ਨੂੰ ਮੂੰਹ ਕੀਤੀ।
ਸੈੱਟ ਕਰਾਉਣੀਆਂ ਪੈਣੀਆਂ।
ਚਟਨੀ ਜਾਂ ਫਿਰ ਤੂੰ ਆਇਲ ਲਾ ਲਿਆ ਕਰ ਰਾਤ ਨੂੰ, ਸੌਫਟ ਰਹਿਣੀ ਹੈ।
ਹਾਂ,
ਭਾਜੀ, ਕਿਹੋ ਜਿਹਾ ਲੱਗਣ ਦਾ ਫਿਰ? ਦੱਸੋ ਨਾ।
ਓਏ, ਬਾਰ ਬਾਰ ਦੱਸੀ ਜਾਂਦੇ, ਦੱਸੀ ਜਾਂਦੇ ਰਹਿੰਦੇ ਹੋ।
ਹਾਂ, ਤੇ ਆਪਾਂ ਦੱਸਣਾ ਭਾਈ, ਦੱਸੋ ਫਿਰ।
ਪਾਣੀ ਦੱਸੋ ਤੁਸੀਂ।
ਪਹਿਲੀ ਵਾਰੀ ਬੈਠੇ ਭਾਜੀ ਤੁਸੀਂ ਵੀ?
ਹਾਂ, yeah, that's my first time.
ਤੁਸੀਂ ਵੀ ਪਹਿਲੀ ਵਾਰੀ ਬੈਠੇ ਹੋ? Okay, how you feeling?
I'll let you know after like half an hour what's going on here, if I'm really loving it or not.
Okay,
Yeah,
I think you will enjoy this
I'm pretty sure, I'm damn sure I will like it.
I same same. Me too, me too. Exactly.
Uh, I will, I,
same here.
Ditto.
we just we just brought we just brought one gory with us too.
And ਆ ਮੇਰੀ partner.
Like you can ask this this lady,
See how much lucky she is. We are thirty-six and we are going first time on the ferry. She's just eight year old and she started to go on the ferry.
this naughty kid. She she doesn't even, doesn't even look like
How lucky she, they are the now. So
Guys, ਸਾਡੀ ਫੈਰੀ ਨਿਕਲ ਗਈ ਆ ਤੇ ਉਹ ਸਾਹਮਣੇ ਆਉਂਦੀ ਦੂਸਰੀ।
ਹਾਂ।
ਗਾਇਸ, ਇਹਨੇ ਸਾਡੀ ਜਗ੍ਹਾ ਜਾ ਕੇ ਜਿੱਥੋਂ ਅਸੀਂ ਨਿਕਲੇ ਉੱਥੇ ਜਾ ਕੇ ਲੱਗੇਗੀ।
ਏਦਾਂ ਤਾਂ ਕੋਈ ਰੋਏਗਾ ਪੂਰਾ ਇੱਧਰ ਦੂਜੇ ਪਾਸੇ ਲੈ ਕੇ ਆਈਏ।
ਜਿਹੜੇ ਅੰਡਮਾਨ ਨਿਕੋਬਾਰ ਆਈਲੈਂਡ ਆ, ਉਹਨਾਂ ਤੇ ਜਾਂਦੇ ਤੇ
ਅੱਛਾ, ਗਵਰਨਮੈਂਟ ਚਾਹੇ ਤੇ ਤੋੜ ਇੱਕ ਪੁਲ ਨਹੀਂ ਬਣਾ ਸਕਦੀ ਜਾਂ ਸ੍ਰੀਲੰਕਾ ਦਾ ਪੁੱਲ?
ਹੋਰ ਕਿਤੇ।
ਕਹਿੰਦੇ ਸ੍ਰੀਲੰਕਾ ਦਾ ਪੁੱਲ ਬਣਿਆ ਕਿ ਉਹ ਖਾਲੀ ਭੈਣ ਚੋ ਜੀ ਰਮਾਇਣ 'ਚ ਹੀ ਦਿਖਾਇਆ
ਹੈਗਾ
ਹੈ ਬਈ।
ਹਾਂ,
ਹੈਗਾ ਏ, ਪਰ
ਹਾਂ
ਕਹਿੰਦੇ ਤੇ ਹੈਗੇ ਆ ਯਾਰ, ਇੰਡੀਆ ਦੁਬਈ ਬੰਦਾ ਕਹਿੰਦੇ
ਉੱਤੇ ਨਹੀਂ ਆ।
ਯਾਰ, ਇੱਕ ਪਤਾ ਨਹੀਂ ਕੀ ਕਹਿੰਦੇ ਨੇ, ਕਹਿੰਦੇ ਇੱਕ ਟ੍ਰੇਨ ਬਣਾਉਣ ਲੱਗੇ ਨੇ ਸਾਰੇ ਅੰਡਰਗਰਾਉਂਡ, ਕਹਿੰਦੇ ਪਏ ਸਮੁੰਦਰ ਦੇ ਵਿੱਚ ਚਲਾਣੀ ਭੈਣ ਟ੍ਰੇਨ ਯਾਰ ਕਹਿੰਦੇ ਨੇ।
ਟ੍ਰੇਨ ਚੱਲਣੀ ਅੰਡਰਗਰਾਉਂਡ ਤੇ ਉੱਥੋਂ ਫਰਾਂਸ ਤੋਂ ਇੰਗਲੈਂਡ ਜਾਂਦੀ ਤੇ ਹੈਗੀ ਹੋਰ ਸਮੁੰਦਰ ਦੇ ਵਿੱਚ ਜਾਂਦੀ ਆ।
ਹਾਂ, ਸਮੁੰਦਰ ਦੇ ਵਿੱਚ ਹੀ ਭੈਣ, ਦੁਬਈ ਤੋਂ ਆਣੀ, ਦੁਬਈ ਤੋਂ ਇੰਡੀਆ, ਸਮੁੰਦਰ ਤੋਂ ਰੂਟ ਕੱਢਣ ਲੱਗੇ ਨੇ ਯਾਰ ਉਹਦਾ ਭੈਣ। ਕਿੱਦਾਂ ਕੱਢ ਕੰਸਟਰਕਸ਼ਨ ਕਿੱਦਾਂ ਹੋਏਗਾ ਸਾਲਾ ਇੰਨੇ ਫਾਂਸੀ ਆ।
ਕੱਢ ਦੇਣਗੇ, ਇਹਨਾਂ ਨੂੰ ਕੀ ਹੈ,
ਯਾਰ ਹੁਣ ਪੁੱਲ ਵੀ ਤੇ ਕੰਸਟਰਕਸ਼ਨ ਕਰਦੇ ਹੀ ਆ, ਏਡਾ ਤਕੜਾ ਬਣੀ ਜਾਂਦਾ
ਉਹ
ਪਾਣੀ
ਵੈਂਕੂਵਰ।
ਉਹੀ ਤੇ ਮੈਂ ਕਹਿ ਰਿਹਾ, ਉਹੀ ਤੇ ਮੈਂ ਕਹਿ ਰਿਹਾ।
ਬਣਦਾ ਇਹਦਾ।
ਚਲੋ ਉਹ ਤੇ ਇੱਕ ਨਿੱਕਾ ਜਿਹਾ ਚੱਲ ਨਦੀ ਹੈ।
ਨਹੀਂ ਕਰਦੇ ਕਿੱਦਾਂ ਇਹ ਕੰਸਟਰਕਸ਼ਨ?
ਉਹ ਵਿਚਾਰੀ ਟੋਪੀ ਉੱਡਾ ਹੀ।
ਆਹ ਬਹੁਤ ਚੱਲਦਾ ਕਰਦਾ।
ਹਾਂ, ਪਹੁੰਚ ਚੱਲੇ ਆਂ, ਵਿਕਟੋਰੀਆ ਆ ਚੱਲਾ
ਵੀਡੀਓ ਬਣਾ ਲਾ ਯਾਰ, ਪੈਦਲ ਪੈਦਲ ਆਉਂਦੇ ਖਤਮ ਹੋ ਜਾਂਦਾ। ਅੱਛਾ, ਇੱਕ ਪੁਆਇੰਟ ਹੈਗਾ।
ਹੈ। ਤੇ ਗਾਇਸ, ਆਫਟਰ ਡੇਢ ਘੰਟਾ ਟਰੈਵਲ ਕਰਨ ਤੋਂ ਬਾਅਦ ਚ ਅਸੀਂ ਆ ਗਏ ਆ ਵਿਕਟੋਰੀਆ ਤੇ ਹੁਣ ਬੇ ਤੇ ਸਾਡੀ ਸ਼ਿਪ ਲੱਗਣੀ ਆ ਫੈਰੀ, ਤੇ ਫਿਰ ਅਸੀਂ ਉੱਤਰ ਕੇ ਜਾਵਾਂਗੇ ਕਾਰ ਤੇ, ਕਰਾਂਗੇ ਟਰੈਵਲ ਤੇ ਫਿਰ ਉਹ ਖਾਵਾਂਗੇ ਇੱਥੋਂ ਦਾ ਪਾਰਲੀਮੈਂਟ ਹਾਊਸ ਤੁਹਾਨੂੰ ਤੇ ਹੋਰ ਵੀ ਬਥੇਰੀਆਂ ਚੀਜ਼ਾਂ ਜੇ ਕਿਤੇ ਘੁੰਮਾਂਗੇ। ਸਭ ਤੋਂ ਜ਼ਿਆਦਾ ਆਹ ਭਾਜੀ ਬਹੁਤ ਜ਼ਿਆਦਾ ਐਕਸਾਈਟਡ ਨੇ, ਆਹ ਐਡਮੰਟਨ ਤੋਂ ਆਏ ਨੇ। ਉਹ ਭਾਬੀ ਜੀ ਜਿਹੜੇ ਕੱਲ ਆਏ ਆ, ਉਹ ਦੀਦੀ ਬੈਠੀ ਤੇ ਆ ਮੇਰਾ ਭਰਾ, he is my brother.
ਫਿਰ ਆ ਕਰਨਾ
ਫੁੱਲ ਸ਼ਾਬੀ ਹੋ ਰਹੀ ਹੈ ਬਾਦਸ਼ੀ, ਸੌਰੀ।
ਇੱਧਰ ਸਿਰ
ਵਿਖਾਉਣੇ ਤੁਹਾਨੂੰ ਅੱਗੇ ਅੱਗੇ, ਨਾਲ ਜੁੜ ਕੇ ਰਹੋ ਜੀ।
ਸਿਰ ਵੀ ਸਿਰ ਵੀ ਕਰ ਰਿਹਾ।
ਭਾਜੀ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਇਹ ਦੇਖੋ ਜੀ, ਯਾਤਰਾ ਜਿਹੜੀ ਹੈ ਜੀ ਬਹੁਤ ਹੀ ਆਨੰਦਦਾਇਕ ਰਹੀ ਹੈ। ਇੰਨਾ ਮਜ਼ਾ ਆਇਆ, ਇੰਨਾ ਇੰਜੋਏ ਕੀਤਾ, ਰਾਹ ਰਾਹ ਵਿੱਚ ਬਹੁਤ ਅੱਛੇ ਅੱਛੇ ਵਿਊ ਆਏ ਨੇ। ਤੇ ਹੁਣ ਅਸੀਂ ਇੱਕ ਕਿਨਾਰੇ ਤੋਂ ਦੂਸਰੇ ਕਿਨਾਰੇ ਬਸ ਪਹੁੰਚ ਹੀ ਚੱਲੇ ਹਾਂ। ਬਸ ਇਹ ਪਾਰਕਿੰਗ ਲਗਾਉਣ ਵਾਲਾ ਹੈ ਬਸ ਆਪਣੇ ਯਾਰਡ ਦੇ ਵਿੱਚ ਜਾ ਕੇ, ਟਰਮੀਨਲ ਜਿੱਥੇ ਵੀ ਹੈ। ਉਸ ਤੋਂ ਬਾਅਦ ਜੋ ਹੁਣ ਅੱਗੇ ਜਾਵਾਂਗੇ, ਕਿਉਂਕਿ ਅਸੀਂ ਪਹਿਲੀ ਵਾਰੀ ਆਏ ਹਾਂ, ਤੇ ਅੱਗੇ ਦਾ ਫਿਰ ਤੁਹਾਨੂੰ ਉਸ ਤੋਂ ਬਾਅਦ ਕਰਕੇ ਦੱਸਦੇ ਹਾਂ।
ਤੇ ਆਪਾਂ ਪਾਰਲੀਮੈਂਟ ਹਾਊਸ ਜਾਣਾ ਨਾ?
ਹਾਂ, ਸਾਡੀ ਪਲੈਨਿੰਗ ਇਹ ਹੈ ਕਿ ਤੁਸੀਂ ਗਿਆਰਾਂ ਵਜੇ ਤੋਂ ਪਹਿਲਾਂ ਪਹਿਲਾਂ ਪਾਰਲੀਮੈਂਟ ਹਾਊਸ 'ਚ ਪਹੁੰਚਣਾ। ਜਿਸ ਕਿਸ ਨੇ ਵੀ ਆਉਣਾ ਤਾਂ ਗਿਆਰਾਂ ਵਜੇ ਤੋਂ ਪਹਿਲਾਂ ਆਏ, ਕਿਉਂਕਿ ਗਿਆਰਾਂ ਵਜੇ ਤੋਂ ਪਹਿਲਾਂ ਕੋਈ ਟਿਕਟ ਨਹੀਂ ਹੈਗੀ, ਟਿਕਟ ਫ੍ਰੀ ਹੈ।
ਟਿਕਟ ਫ੍ਰੀ ਆ?
ਅਗਰ ਅਗਰ ਤੁਸੀਂ ਗਿਆਰਾਂ ਵਜੇ ਤੋਂ ਬਾਅਦ ਆਓਗੇ ਤਾਂ ਤੁਹਾਨੂੰ ਚਾਲੀ ਡਾਲਰ ਪਰ ਪਰਸਨ ਦੇ ਹਿਸਾਬ ਨਾਲ ਟਿਕਟ ਲੈਣੀ ਪਏਗੀ।
ਆਹੋ।
ਤੇ ਮੇਰਾ ਇਹੀ ਹੈ ਕਿ ਕਿਸੇ ਨੇ ਪਾਰਲੀਮੈਂਟ ਵੇਖਣਾ ਹੈ, ਚਾਰ ਪੈਸੇ ਬਚਾਉਣੇ ਨੇ ਔਰ ਚੰਗੀ ਤਰ੍ਹਾਂ ਵੇਖਣਾ ਹੈ, ਤਾਂ ਗਿਆਰਾਂ ਵਜੇ ਤੋਂ ਪਹਿਲਾਂ ਆਓ।
ਠੀਕ ਹੈ।
ਹਾਂ।
That's it. ਬਾਕੀ ਇੱਥੇ ਇੱਕ ਮੈਂ ਸੁਣਿਆ ਕਿ ਗਾਰਡਨ ਵੀ ਹੈਗਾ ਹੈ, ਫੁੱਲਾਂ ਦਾ ਗਾਰਡਨ ਹੈ, ਉਹਦੇ ਵਿੱਚ ਬਹੁਤ ਅੱਛੇ ਅੱਛੇ ਫੁੱਲ ਦਿਖਾਏ ਜਾਂਦੇ ਨੇ। ਏਸੀ ਗਾਰਡਨ ਹੈ, ਏਸੀ ਗਾਰਡਨ। ਇਹੋ ਜਿਹਾ ਗਾਰਡਨ ਸਿੰਗਾਪੁਰ ਵੀ ਹੈਗਾ ਸੀ, ਮੈਂ ਸੁਣਿਆ।
ਠੀਕ ਹੈ।
ਤੇ ਦੋ ਤਿੰਨ ਚੀਜ਼ਾਂ ਬਾਰੇ ਪਤਾ ਹੈ। ਬਾਕੀ ਮੈਂ ਸੁਣਿਆ ਇੱਥੇ ਇੰਡੀਅਨ ਰੈਸਟੋਰੈਂਟ ਵੀ ਹੈਗੇ ਨੇ। ਦੁਪਹਿਰ ਦਾ ਲੰਚ ਜਦੋਂ ਕਰਾਂਗੇ ਆਪਾਂ, ਫਿਰ ਉਹਦੇ ਬਾਰੇ ਦੱਸਾਂਗੇ ਤੁਹਾਨੂੰ ਅੱਗੇ। ਤੇ ਫਿਲਹਾਲ ਲਈ ਬਸ ਇੰਨਾ ਹੀ ਹੈ, ਬਾਕੀ ਜੋ ਵੀ ਆਏਗਾ ਆਪਾਂ ਅੱਗੇ ਦੱਸਦੇ ਹਾਂ।